ਕੀ ਸਾਡੇ ਪੰਜਾਬ ਦਾ ਕਿਸਾਨ ਅੱਤਵਾਦੀ ਹੈ? ਕੀ ਉਹ ਟੈਰਰਿਸਟ ਹੈ? ਜੇ ਉਹ ਆਪਣੀਆਂ ਗੱਲਾਂ ਲੈ ਕੇ ਜਾ ਰਹੇ ਨੇ ਦਿੱਲੀ ਵੱਲ ਨੂੰ, ਉਹਨਾਂ ਦੇ ਤਾਂ ਫੁੱਲ ਵਰਸਾਏ ਜਾਣੇ ਚਾਹੀਦੇ ਹੈ। ਤੁਸੀਂ ਬੈਰੀਕੇਡ ਲਾ ਰਹੇ ਹੋ ਉਹਨਾਂ ਤੇ, ਉਹ ਦੂਜੀਆਂ ਜਿਹੜੀਆਂ ਗੋਲੀਆਂ ਨੇ ਉਹ ਮਾਰ ਰਹੇ ਹੋ, ਉਹਨਾਂ ਤੇ ਤਾਂ ਫੁੱਲ ਵਰਸਾਏ ਜਾਣੇ ਚਾਹੀਦੇ ਸੀਗੇ। ਇਹ ਦੁਰਵਿਵਹਾਰ ਹੈ, ਇਹ ਬਰਦਾਸ਼ਤ ਨਹੀਂ ਹੋਊਗਾ ਪੰਜਾਬ ਦੇ ਲੋਕ, ਕਿਉਂਕਿ ਇਹ 'ਚ ਗੱਲ ਹੈ ਵੀ ਸਾਰੇ ਪੰਜਾਬੀ ਇਕੱਠੇ ਨੇ ਇਸ ਇਸ਼ੂ।
ਜਦੋਂ ਇੰਟਰਵਿਊ ਚੱਲਦੀ ਹੈ ਕਿਸੇ ਲੀਡਰ ਦੀ, ਤਾਂ ਨੀਚੇ ਜਿਹੜੇ ਕਮੈਂਟਸ ਨੇ ਉਹਨਾਂ ਦੇ ਵਿੱਚ ਇਹ ਫਿਰ ਕੌਣ ਨੈਰੇਟਿਵ ਸਿਰਜ ਰਿਹਾ ਕਿ ਜਿਹੜਾ ਇਸ ਪੂਰੇ ਧਰਨੇ ਨੂੰ ਕਾਂਗਰਸ ਔਰ ਆਮ ਆਦਮੀ ਪਾਰਟੀ ਸਪੋਰਟ ਕਰ ਰਹੀ ਹੈ?
ਇਹ ਮੈਂ ਤਾਂ ਕਹਿੰਦਾ ਹਰ ਪੰਜਾਬੀ ਨੂੰ ਸਪੋਰਟ ਕਰਨਾ ਚਾਹੀਦਾ ਇਸ ਧਰਨੇ ਨੂੰ, ਜਿਹੜਾ ਪੰਜਾਬ ਨੂੰ ਪਿਆਰ ਕਰਦਾ।
ਇਹ ਪੋਲੀਟੀਕਲ ਨੈਰੇਟਿਵ ਕਿਵੇਂ ਸਿਰਜਿਆ ਜਾ ਰਿਹਾ?
ਇਹ ਤਾਂ ਆਪ ਮੁਹਾਰੇ ਲੋਕ ਆਏ ਨੇ, ਆਪ ਮੁਹਾਰੇ ਲੋਕ ਕਮੈਂਟ ਕਰਦੇ ਆ, ਆਪ ਮੁਹਾਰੇ ਸਰਕਾਰਾਂ 'ਚ ਲੋਕ ਗਲਤੀਆਂ ਕੱਢਦੇ ਨੇ। ਮੌਜੂਦਾ ਸਰਕਾਰ ਕਿਉਂ ਕਹਿ ਰਹੇ ਵੀ ਨਰਿੰਦਰ ਮੋਦੀ ਕਿਸਾਨ ਵਿਰੋਧੀ? ਉਹ ਇਸੇ ਲਈ ਹੈ ਵੀ ਅੱਜ ਬੈਰੀਕੇਡ ਕੌਣ ਲਾ ਕੇ ਰੱਖਿਆ? ਖੱਟੜ ਸਾਹਿਬ ਦੀ ਸਰਕਾਰ ਹੈ ਹਰਿਆਣੇ 'ਚ।
ਕਿਸਾਨ ਅੰਦੋਲਨ 2 ਚੱਲ ਰਿਹਾ ਔਰ ਸਮਾਂ ਜਿਹੜਾ ਰਾਤ ਦਾ ਹੈ। ਕਿਸਾਨ ਅੰਦੋਲਨ 2 ਦੇ ਵਿੱਚ ਇੱਕ ਕਿਸਾਨ ਕੱਲ ਸ਼ਹੀਦ ਹੁੰਦਾ ਹੈ ਔਰ ਅੱਜ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਸ਼ੰਭੂ ਲਿਆਂਦੀ ਜਾਂਦੀ ਹੈ, ਇੱਥੇ ਮੱਥਾ ਟਿਕਾਇਆ ਜਾਂਦਾ ਹੈ। ਉਸ ਦੀ ਮ੍ਰਿਤਕ ਦੇਹ ਪੰਜਾਬ ਦੇ ਯੂਥ ਵਰਕਰ ਕਹਿ ਲਈਏ, ਯੂਥ ਆਗੂ ਕਹਿ ਲਈਏ, ਮੋਹਿਤ ਮਹਿੰਦਰਾ ਸੋ ਨਾਲ ਆਏ ਨੇ। ਗੱਲਬਾਤ ਕਰਦੇ ਹਾਂ। ਬ੍ਰਹਮ ਮਹਿੰਦਰਾ ਜੋ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਬੇਟੇ ਨੇ, ਕਹਿ ਲਈਏ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਗੱਲਬਾਤ ਜਿਹੜੀ ਹੈ ਉਹ ਮੋਹਿਤ ਮਹਿੰਦਰਾ ਜੀ ਨਾਲ ਕਰਦੇ ਹਾਂ। ਸਰ, ਅੱਜ ਇੱਕ ਪਹਿਲੀ ਡੈਥ ਹੋਈ ਜਿਹੜੀ ਇਸ ਕਹਿ ਲਈਏ ਮੋਰਚੇ ਦੀ, ਔਰ ਉਸ ਮ੍ਰਿਤਕ ਦੇਹ ਦੇ ਨਾਲ ਤੁਸੀਂ ਆਏ ਹੋ।
ਦੇਖੋ, ਪਹਿਲੀ ਸ਼ਹਾਦਤ ਹੈ ਔਰ ਦੁੱਖ ਦੀ ਗੱਲ ਹੈ ਕਿ ਮੋਦੀ ਸਾਹਿਬ ਪੰਜਾਬੀਆਂ ਦੀ ਜਿਹੜੀ ਪੇਸ਼ੈਂਸ ਹੈ ਉਹਨੂੰ ਟੈਸਟ ਕਰ ਰਹੇ ਹੈ ਔਰ ਨਿਰੰਤਰਤਾ ਅਸੀਂ ਸਾਰੇ ਹੀ ਜਿਹੜੇ ਆਗੂ ਸਾਹਿਬਾਨ ਨੇ ਉਹਨਾਂ ਨਾਲ ਇਨ ਟੱਚ ਹੈ, not as a political person, ਪਰ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਨੌਜਵਾਨ ਨਾਗਰਿਕ ਹੋਣ ਦੇ ਨਾਤੇ, ਕਿਉਂਕਿ ਕਿਹਾ ਜਾਂਦਾ ਕਿ ਬਾਬੇ ਨਾਨਕ ਦਾ ਕਿੱਤਾ ਹੈ ਖੇਤੀਬਾੜੀ ਔਰ ਅਰਥ ਵਿਵਸਥਾ। ਸਾਡੀ ਜਿੰਨੀ ਪੰਜਾਬ ਦੀ ਇਕਨੋਮੀ ਹੈ ਉਹ ਇੱਕ ਐਗਰੀਕਲਚਰਲ ਬੇਸਡ ਇਕਨੋਮੀ ਹੈ ਔਰ ਜੇ ਉਹਦੇ ਤੇ ਕੋਈ ਸੱਟ ਮਾਰੂਗਾ ਤਾਂ ਪੰਜਾਬੀ ਜਿਹੜਾ ਹੈਗਾ ਉਹਦਾ ਜਵਾਬ ਆਉਂਦਾ ਹੈ ਫਿਰ। ਔਰ ਸ਼ਹਾਦਤਾਂ ਦੇ ਤਾਂ ਪਹਿਲਾਂ ਹੀ ਅੱਗੇ। ਔਰ ਦੁੱਖ ਦੀ ਗੱਲ ਹੈ, ਅਸੀਂ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ ਕਿ ਜਿੱਡਾ ਵੱਡਾ ਬਲੀਦਾਨ, ਜਿੱਡਾ ਵੱਡਾ ਸੈਕਰੀਫਾਈਸ ਅੱਜ ਉਸ ਗੁਰਦਾਸਪੁਰ ਦੇ ਚਾਚੋਕੇ ਪਿੰਡ ਦੇ ਪਰਿਵਾਰ ਨੇ ਦਿੱਤਾ ਹੈ ਔਰ ਜੋ ਅਸੀਂ ਅਸਿਸਟ ਕਰ ਸਕਦੇ ਹਾਂ, ਉਹਦੇ ਲਈ ਆਪਣੀ ਜਿਹੜੀਆਂ ਸੇਵਾਵਾਂ ਉਹ ਦੇ ਰਹੇ ਹਾਂ।
ਅੱਜ ਕਹਿ ਰਹੀ ਵੀ ਪਹਿਲੀ ਸ਼ਹਾਦਤ ਹੋਈ ਹੈ ਔਰ ਨਾ ਜਿਵੇਂ ਪਿਛਲੀ ਵਾਰ ਵੀ ਬਹੁਤ ਸ਼ਹਾਦਤਾਂ ਹੋਈਆਂ, ਕਹਿ ਲਈ ਸ਼ਹੀਦ ਦਾ ਦਰਜਾ ਦੇਣ ਦੇ ਲਈ ਬੜੀਆਂ ਜੱਦੋ ਜਹਿਦ ਵੀ ਚੱਲੀਆਂ, ਅੱਜ ਪਹਿਲੀ ਸ਼ਹਾਦਤ ਹੋਈ ਹੈ, ਤੁਹਾਡੀ ਟੀਮ ਇੱਥੇ ਪਹੁੰਚੀ ਹੈ ਔਰ ਉਸ ਸ਼ਹੀਦ ਦੀ ਜੇ ਗੱਲ ਕਰੀਏ, ਕਿਉਂਕਿ ਗੋਲਾ ਬਾਰੂਦ ਪੂਰਾ ਜਿਹੜਾ ਉਧਰੋਂ ਹਰਿਆਣੇ ਵਾਲਿਆਂ ਵੱਲੋਂ ਪੂਰਾ ਚਲਾਇਆ ਜਾ ਰਿਹਾ, ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਐਸਾ ਕੋਈ ਹੋਰ ਖਤਰਾ ਹੋ ਸਕਦਾ ਹੈ?
ਬਿਲਕੁਲ ਖਤਰਾ ਹੈ। ਔਰ ਕੱਲ ਜਦੋਂ ਅਸੀਂ ਆਏ ਸੀਗੇ, ਸਾਰਿਆਂ ਨਾਲ ਉਹਨਾਂ ਹਾਲ ਚਾਲ ਪੁੱਛਿਆ ਸੀ, ਬਹੁਤ ਇੰਜਰੀਜ਼ ਔਰ ਬਹੁਤ ਸਾਡੇ ਬਜ਼ੁਰਗ ਕਿਸਾਨ, ਸਾਡੇ ਕਿਸਾਨ ਜਿਹੜੇ ਸੱਜਣ ਨੇ, ਉਹਨਾਂ ਦੇ ਬਹੁਤ ਇੰਜਰੀਜ਼ ਸੀਗੀਆਂ ਔਰ ਦੁੱਖ ਹੋਇਆ ਦੇਖ ਕੇ ਕਿ ਵੀ ਜਿਸ ਤਰੀਕੇ ਨਾਲ ਇਨਹਿਊਮਨ ਟਰੀਟਮੈਂਟ ਸਾਡੇ ਕਿਸਾਨਾਂ ਨਾਲ ਹੋਇਆ। ਇਸੇ ਕਰਕੇ ਮੈਂ ਚਿੱਠੀ ਲਿਖੀ ਸੀ DC ਸਾਹਿਬ ਨੂੰ, ਪਟਿਆਲੇ ਵਾਲਿਆਂ ਨੂੰ, ਕਿ ਪਰਚਾ ਦਰਜ ਕਰੋ ਛੇਤੀ ਤੋਂ ਛੇਤੀ DC ਅੰਬਾਲੇ ਤੇ, ਸੋ that human rights the violation ਇੱਕ ਤਾਂ ਰਜਿਸਟਰ ਹੋਇਆ ਹੋਵੇ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ ਔਰ ਦੂਜਾ ਸਾਡੇ ਕਿਸਾਨਾਂ ਦਾ ਜਿਹੜਾ ਮੋਰਾਲ ਹੈ ਉਹ ਬੂਸਟ ਹੋਵੇ। ਸੋ ਇਹ ਇਸੇ ਕਰਕੇ ਅਸੀਂ ਚਿੱਠੀ ਲਿਖੀ ਹੈ ਔਰ ਛੇਤੀ ਤੋਂ ਛੇਤੀ ਪੰਜਾਬ ਸਰਕਾਰ ਨੂੰ ਵੀ ਨੱਥ ਪਾਉਣੀ ਚਾਹੀਦੀ ਹੈ।
ਅਧਿਕਾਰਤ ਖੇਤਰ ਪੰਜਾਬ ਦਾ ਹੈ ਔਰ ਪੰਜਾਬ ਦੇ ਖੇਤਰ 'ਚ ਆ ਕੇ ਹਰਿਆਣਾ ਪੁਲਿਸ ਹੋਵੇ, ਸੀਆਰਪੀਐਫ ਹੋਵੇ, ਲਗਾਤਾਰ ਜਿਹੜਾ ਟੀਅਰ ਗੈਸ ਛੱਡ ਰਹੇ ਨੇ। ਲੱਗਦਾ ਹੈ ਜਿਹੜੇ ਗ੍ਰਹਿ ਮੰਤਰੀ ਨੇ ਹਰਿਆਣੇ ਦੇ ਜਾਂ ਐਸਐਸਪੀ ਅੰਬਾਲਾ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ?
ਮੈਂ ਤੁਹਾਨੂੰ ਪੁੱਛਦਾ, ਆਪਣੇ ਵਿਊਅਰਸ ਨੂੰ ਪੁੱਛਦਾ, ਕਿਉਂ ਨਹੀਂ 326 ਪੈਣੀ ਚਾਹੀਦੀ DC ਅੰਬਾਲਾ ਤੇ? ਔਰ ਜਿਹੜੇ ਪੁਲਿਸ ਅਫਸਰਾਂ ਨੇ ਇਹ ਕੰਮ ਕੀਤਾ ਹੈ ਸਾਡੀ ਬਾਉਂਡਰੀ 'ਚ ਆ ਕੇ, ਕਿਉਂ ਨਹੀਂ 326 ਪੈਣੀ ਚਾਹੀਦੀ? ਅਸੀਂ ਸਰਕਾਰ ਨੂੰ ਵੀ ਪੁੱਛਦੇ ਹਾਂ ਆਫ ਕੋਰਸ, ਕਿਉਂਕਿ ਪਰ ਨਾਨ ਪੋਲੀਟੀਕਲ ਗੱਲ ਕਰਨ ਦਾ ਟਾਈਮ ਹੈ, ਪਰ ਸਰਕਾਰ ਤੇ ਵੀ ਇੱਕ ਰਿਫਲੈਕਸ਼ਨ ਹੋਣੀ ਚਾਹੀਦੀ ਹੈ। ਅੱਜ ਪਤਾ ਲੱਗਿਆ ਵੀ ਜੇਸੀਬੀਆਂ ਨੂੰ ਵੀ ਜ਼ਬਤ ਕਰਨ ਦੀ ਗੱਲ ਹੈ, ਉਹ ਵੀ ਪੰਜਾਬ ਸਰਕਾਰ ਵੱਲੋਂ ਆਈ ਹੈ। ਪਰ ਕਹਿਣ ਦਾ ਭਾਵ ਇਹ ਨਾਨ ਪੋਲੀਟੀਕਲ ਗੱਲ ਹੈ, ਪਰ ਪੰਜਾਬ ਸਰਕਾਰ ਨੂੰ ਥੋੜਾ ਜਿਹਾ ਆਪਣੇ ਕਿਸਾਨਾਂ ਦਾ ਮੋਰਾਲ ਬੂਸਟ ਕਰ ਉਹਨਾਂ ਵੱਲੋਂ ਹੋਣਾ ਚਾਹੀਦਾ।
ਪਰ ਜੇ ਇੱਕ ਪਾਸੇ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਸ਼ੰਭੂ ਬੈਰੀਅਰ ਦੇ ਜਿਹੜੇ ਹਾਲਾਤ ਨੇ ਜਾਂ ਖਨੌਰੀ, ਪੰਜਾਬ ਦੀ ਜਿਹੜੀ ਸਰਹੱਦ ਹਰਿਆਣੇ ਦੇ ਨਾਲ ਲੱਗਦੀ ਆ, ਉਸ ਨੂੰ ਪੂਰਾ ਸੀਲ ਕਰ ਦਿੱਤਾ ਗਿਆ। ਰਾਜਸਥਾਨ ਸਰਹੱਦ ਨੂੰ ਵੀ ਜਿਹੜਾ ਸੀਲ ਕਰ ਦਿੱਤਾ ਗਿਆ। ਹਰਿਆਣਾ ਸਰਕਾਰ ਨੇ ਤਾਂ ਧਮਕੀ ਤਾਂ ਕਹਿ ਦਿੱਤੀ, ਇੱਕ ਤਰ੍ਹਾਂ ਦੀ ਸਿੱਧੀ ਚੇਤਾਵਨੀ ਦੇਤੀ ਕਿਸਾਨਾਂ ਨੂੰ, ਜੇਕਰ ਤੁਸੀਂ ਅੰਦੋਲਨ 'ਚ ਸ਼ਾਮਲ ਹੋਵੋਗੇ ਤੁਹਾਡੀ ਜ਼ਮੀਨਾਂ ਦੀ ਕੁਰਕਰੀ ਹੋ ਜੂ, ਪਾਸਪੋਰਟ ਰੱਦ ਕਰ ਦਾਂਗੇ। ਇਸ ਤਰੀਕੇ ਦੇ ਬਿਆਨਬਾਜ਼ੀਆਂ ਉਧਰੋਂ ਆਉਣੀਆਂ ਜਾਂ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਕਹਿਣਾ ਕਿ ਇਹ ਰਾਜਨੀਤੀ ਦੇ ਖੇਤਰ ਦੇ ਵਿੱਚ ਦੇਖਿਆ ਜਾਵੇ ਜਾਂ ਇੱਕ ਸੰਵਿਧਾਨ ਦੇ ਅਨੁਸਾਰ ਦੇਖਿਆ ਜਾਵੇ, ਕਿ ਇਹ ਵਾਜਬ ਆ?
ਬਿਲਕੁਲ ਵਾਜਬ ਨਹੀਂ। ਕੀ ਸਾਡੇ ਪੰਜਾਬ ਦਾ ਕਿਸਾਨ ਅੱਤਵਾਦੀ ਹੈ? ਕੀ ਉਹ ਟੈਰਰਿਸਟ ਹੈ? ਜੇ ਉਹ ਆਪਣੀਆਂ ਗੱਲਾਂ ਲੈ ਕੇ ਜਾ ਰਹੇ ਨੇ ਦਿੱਲੀ ਵੱਲ ਨੂੰ, ਉਹਨਾਂ ਦੇ ਤਾਂ ਫੁੱਲ ਵਰਸਾਏ ਜਾਣੇ ਚਾਹੀਦੇ ਹੈ। ਤੁਸੀਂ ਬੈਰੀਕੇਡ ਲਾ ਰਹੇ ਹੋ, ਤੁਸੀਂ ਟੀਅਰ ਗੈਸ ਉਹਨਾਂ ਤੇ ਸੁੱਟ ਰਹੇ ਹੋ, ਤੁਸੀਂ ਉਹਨਾਂ ਤੇ ਉਹ ਦੂਜੀਆਂ ਜਿਹੜੀਆਂ ਗੋਲੀਆਂ ਨੇ ਉਹ ਮਾਰ ਰਹੇ ਹੋ, ਤਾਂ ਉਹਨਾਂ ਤੇ ਤਾਂ ਫੁੱਲ ਵਰਸਾਏ ਜਾਣੇ ਚਾਹੀਦੇ ਸੀਗੇ। ਤੇ ਜੇ ਇਹ ਦੁਰਵਿਵਹਾਰ ਹੈ, ਇਹ ਬਰਦਾਸ਼ਤ ਨਹੀਂ ਹੋਊਗਾ ਪੰਜਾਬ ਦੇ ਲੋਕ, ਕਿਉਂਕਿ ਇਹ 'ਚ ਗੱਲ ਹੈ ਵੀ ਸਾਰੇ ਪੰਜਾਬੀ ਇਕੱਠੇ ਨੇ ਇਸ ਇਸ਼ੂ ਤੇ।
ਬੀਜੇਪੀ ਇਹ ਵੀ ਗੱਲ ਕਹਿ ਰਹੀ ਹੈ ਨਾ, ਕਹਿੰਦੀ ਸਾਡਾ ਕਾਡਰ ਨੂੰ ਜਿਹੜਾ ਥੱਲੇ ਸਿੱਟਣ ਦੀ ਕੋਸ਼ਿਸ਼ ਕਰ ਰਹੀ ਆ ਕਾਂਗਰਸ, ਕਿਉਂਕਿ ਅੱਗੇ ਚੋਣਾਂ ਆ ਰਹੀਆਂ ਨੇ ਲੋਕ ਸਭਾ ਦੀਆਂ। ਮਨਜਿੰਦਰ ਸਿਰਸਾ ਦਾ ਬਿਆਨ ਆਉਂਦਾ, ਉਹ ਕਹਿੰਦੇ ਸਹੀ ਸਮਾਂ ਨਹੀਂ ਸੀ ਕਿਸਾਨਾਂ ਦਾ, ਤੁਸੀਂ ਗਲਤ ਸ਼ਹਿ ਦੇ ਉੱਤੇ ਆ ਕੇ ਜਿਹੜਾ ਇਸ ਤਰ੍ਹਾਂ ਕਰ ਰਹੇ ਹੋ। ਉਹ ਤਾਂ ਇਹ ਗੱਲ ਕਹਿ ਰਿਹਾ ਕਿ ਕਿਸਾਨ ਆਗੂਆਂ ਨੂੰ ਕਾਂਗਰਸ ਸ਼ਹਿ ਦੇ ਰਹੀ ਹੈ ਤੇ ਕਾਂਗਰਸ ਸਾਰਾ ਕੁਝ ਕਰਵਾ ਰਹੀ ਹੈ।
ਨਹੀਂ ਨਹੀਂ ਨਹੀਂ, ਦੇਖੋ, ਕਿਸਾਨ ਜਥੇਬੰਦੀਆਂ ਔਰ ਕਿਸਾਨ ਆਗੂ ਉਹ ਇੱਕ ਇੰਡੀਪੈਂਡੈਂਟ ਬਾਡੀਜ਼ ਨੇ, ਔਰ ਉਹ ਚੱਲਦੀਆਂ ਨੇ ਆਪਣੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਰਾਏ ਹੈ, ਉਹ ਰਾਏ ਲੈ ਕੇ ਚੱਲਦੀਆਂ ਨੇ, ਉਹਨਾਂ ਦੀ ਸਲਾਹ ਮਸ਼ਵਰਾ ਲੈ ਕੇ ਚੱਲਦੇ। ਇਹਦੇ 'ਚ ਕਾਂਗਰਸ ਪਾਰਟੀ ਦੀ ਤਾਂ ਗੱਲ ਹੀ ਨਹੀਂ, ਨਾ ਇਹ 'ਚ ਕੋਈ ਪੋਲੀਟੀਕਲ ਗੱਲ ਹੈ।
ਮੋਹਿਤ ਜੀ, ਤੁਸੀਂ ਕਹਿ ਰਹੇ ਹੋ ਵੀ ਇਸ ਕੋਈ ਪੋਲੀਟੀਕਲ ਗੱਲ ਨਹੀਂ, ਵੀ ਨਾਨ ਪੋਲੀਟੀਕਲ, ਤੁਸੀਂ ਵੀ ਇੱਥੇ ਆਏ ਹੋ, ਹੋਰ ਲੀਡਰ ਵੀ ਆਏ ਨੇ, ਵੀ ਨਾਨ ਪੋਲੀਟੀਕਲ ਆਏ ਨੇ, ਪਰ ਜਦੋਂ ਇੰਟਰਵਿਊ ਚੱਲਦੀ ਹੈ ਕਿਸੇ ਲੀਡਰ ਦੀ ਤਾਂ ਨੀਚੇ ਜਿਹੜੇ ਕਮੈਂਟਸ ਨੇ ਉਹਨਾਂ ਦੇ ਵਿੱਚ ਇਹ ਫਿਰ ਕੌਣ ਨੈਰੇਟਿਵ ਸਿਰਜ ਰਿਹਾ ਕਿ ਜਿਹੜਾ ਇਸ ਪੂਰੇ ਧਰਨੇ ਨੂੰ ਕਾਂਗਰਸ ਔਰ ਆਮ ਆਦਮੀ ਪਾਰਟੀ ਸਪੋਰਟ ਕਰ ਰਹੀ ਹੈ?
ਇਹ ਮੈਂ ਤਾਂ ਕਹਿੰਦਾ ਹਰ ਪੰਜਾਬੀ ਨੂੰ ਸਪੋਰਟ ਕਰਨਾ ਚਾਹੀਦਾ ਇਸ ਧਰਨੇ ਨੂੰ, ਜਿਹੜਾ ਪੰਜਾਬ ਨੂੰ ਪਿਆਰ ਕਰਦਾ।
ਨਹੀਂ ਨਹੀਂ, ਆਖਰ ਇਹ ਪੋਲੀਟੀਕਲ ਨੈਰੇਟਿਵ ਕਿਵੇਂ ਸਿਰਜਿਆ ਜਾ ਰਿਹਾ ਹੈ?
ਕੋਈ ਪੋਲੀਟੀਕਲ ਨੈਰੇਟਿਵ ਹੈ ਨਹੀਂ ਇਹਦੇ 'ਚ। ਜਿਹੜਾ ਥੱਲੇ ਕੋਈ ਕਮੈਂਟ ਕਰ ਰਿਹਾ, ਮੈਂ ਨਹੀਂ ਸਮਝਦਾ ਵੀ ਇਹ ਚੀਜ਼ਾਂ ਇੰਨੇ ਲੈਵਲ ਤੇ ਮੋਨੀਟਰ ਹੋ ਸਕਦੀਆਂ, ਨਾ ਕੋਈ ਇੱਕ ਬੰਦਾ ਕੰਟਰੋਲ ਕਰ ਸਕਦਾ। ਇਹ ਤਾਂ ਆਪ ਮੁਹਾਰੇ ਲੋਕ ਆਏ ਨੇ, ਆਪ ਮੁਹਾਰੇ ਲੋਕ ਕਮੈਂਟ ਕਰਦੇ ਆ, ਆਪ ਮੁਹਾਰੇ ਸਰਕਾਰਾਂ 'ਚ ਲੋਕ ਗਲਤੀਆਂ ਕੱਢਦੇ ਨੇ, ਆਪ ਮੁਹਾਰੇ ਆਪਣੀ ਗੱਲ ਰੱਖਦੇ ਨੇ। ਸੋ ਇਹਦੇ ਵਿੱਚ ਨਥਿੰਗ is political ਜਾਂ ਕੋਈ ਇੱਕ ਪਾਰਟੀ ਨੈਰੇਟਿਵ ਨੂੰ ਬਣਾਉਣਾ ਚਾਹ ਰਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਹੁਣ ਮੌਜੂਦਾ ਸਰਕਾਰ ਕਿਉਂ ਕਹਿ ਰਹੇ ਵੀ ਨਰਿੰਦਰ ਮੋਦੀ ਕਿਸਾਨ ਵਿਰੋਧੀ? ਉਹ ਇਸੇ ਲਈ ਹੈ ਵੀ ਅੱਜ ਬੈਰੀਕੇਡ ਕੌਣ ਲਾ ਕੇ ਰੱਖਿਆ? ਖੱਟੜ ਸਾਹਿਬ ਦੀ ਸਰਕਾਰ ਹੈ ਹਰਿਆਣੇ 'ਚ, ਬੀਜੇਪੀ ਦੀ ਸਰਕਾਰ ਹੈ, ਇਸ ਲਈ ਸਵਾਲ ਪੁੱਛੇ ਜਾ ਰਹੇ, ਹੋਰ ਤਾਂ ਕੋਈ ਗੱਲ ਨਹੀਂ ਹੈ।
ਲੱਗਦਾ ਇਸ ਦਾ ਪੰਜਾਬ ਤੇ ਇਫੈਕਟ ਪਵੇਗਾ ਬੀਜੇਪੀ ਨੂੰ ਜਾਂ ਪੂਰੇ ਹਿੰਦੁਸਤਾਨ 'ਚ?
ਬੀਜੇਪੀ ਦਾ ਪਹਿਲਾਂ ਵੀ ਪੰਜਾਬ 'ਚ ਕੁਝ ਨਹੀਂ ਸੀਗਾ। ਜੇ ਮੇਰੀ ਪਰਸਨਲ ਓਪੀਨੀਅਨ ਤੁਸੀਂ ਪੁੱਛੋ, ਬੀਜੇਪੀ ਦਾ ਕਦੇ ਵੀ ਕੋਈ ਇੰਪੈਕਟ ਜਾਂ ਕੋਈ ਵੀ ਇਹਨਾਂ ਦਾ ਗਰਾਊਂਡ ਤੇ ਕੋਈ ਵੀ ਅਸਰ ਕਦੇ ਵੀ ਨਹੀਂ ਸੀ।
ਅੱਛਾ, ਜੇ ਗੱਲ ਕੀਤੀ ਜਾਵੇ ਜਿਵੇਂ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਪੂਰੇ ਬਾਰਡਰ ਏਰੀਏ ਦੇ ਵਿੱਚ, ਉਸ ਦੇ ਕਰਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅੱਗੇ ਪ੍ਰੀਖਿਆਵਾਂ ਵੀ ਆ ਰਹੀਆਂ ਨੇ, ਜਿਸ ਨੂੰ ਲੈ ਕੇ ਪੜ੍ਹਾਈ ਕਰਨ ਦੇ ਵਿੱਚ ਬਹੁਤ ਸਮੱਸਿਆ ਆ ਰਹੀ ਹੈ। ਇਸ ਨੂੰ ਲੈ ਕੇ ਵੀ ਕੁਝ ਕਰ ਰਹੇ ਹੋ ਤੁਸੀਂ?
ਪਹਿਲੀ ਵਾਰ ਹੋਇਆ ਕਿ ਦਿੱਲੀ NCR ਤੋਂ ਬਾਹਰ ਕੇਂਦਰ ਸਰਕਾਰ ਨੇ ਇੰਟਰਨੈਟ ਬੰਦ ਕਰਨ ਦੀ ਗੱਲ ਕੀਤੀ ਹੈ ਔਰ ਪੰਜਾਬ ਸਰਕਾਰ ਵੱਲੋਂ ਕੋਈ ਆਬਜੈਕਸ਼ਨ ਵੀ ਰੇਜ਼ ਨਹੀਂ ਹੋਇਆ। ਸੋ ਇਹ ਤਸ਼ੱਦਦ ਜਿਹੜੀ ਹੈਗੀ ਹੈ ਹਰ ਲੈਵਲ ਤੇ ਹੈ। ਬਿਲਕੁਲ ਠੀਕ ਕਿਹਾ ਕਿਸਾਨੀ ਜਥੇਬੰਦੀਆਂ ਦੇ ਆਗੂਆਂ ਨੇ ਕਿ ਪਹਿਲੀ ਗੱਲ ਤਾਂ ਵੀ ਸਾਨੂੰ ਦੱਸੋ ਤਾਂ ਸਹੀ ਵੀ ਇੰਟਰਨੈਟ ਕਿਉਂ ਬੰਦ ਕੀਤਾ।
ਜਦੋਂ ਪਿਛਲਾ ਅੰਦੋਲਨ ਲੱਗਿਆ ਸੀ, ਤੁਹਾਡੇ ਫਾਦਰ ਸਾਹਿਬ ਮੰਤਰੀ ਸੀਗੇ, ਲੱਗਦਾ ਵੀ ਉਦੋਂ ਸਰਕਾਰ ਤੇ ਹੁਣ ਦੇ ਸਰਕਾਰ ਦੇ ਬਿਹੇਵ ਦੇ ਵਿੱਚ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ ਜੀ। ਉਦੋਂ ਕਾਂਗਰਸ ਪਾਰਟੀ ਨੇ, ਸਰਕਾਰ ਨੇ ਪੂਰੀ ਸਪੋਰਟ ਕੀਤੀ ਸੀਗੀ ਫਾਰਮਰਸ ਨਾਲ। ਇੱਕ ਜੁਆਇੰਟ ਮੀਟਿੰਗ, ਹਜੇ ਤੱਕ ਕੋਈ ਜੁਆਇੰਟ ਮੀਟਿੰਗ ਵੀ ਨਹੀਂ ਹੋਈ, ਨਾ ਇਹਨਾਂ ਦੀ ਕੋਈ ਗੱਲ ਸੁਣੀ ਗਈ ਹੈ। ਔਰ ਇਹ ਤਾਂ ਹੁਣ ਟਾਕਰੇ ਜਿਹੜੇ ਹੈਗੇ ਨੇ ਸਿੱਧੇ ਸਿੱਧੇ ਨਰਿੰਦਰ ਮੋਦੀ।
ਮੀਟਿੰਗਾਂ ਤਾਂ ਉਹ ਕਹਿੰਦੇ ਅਸੀਂ ਕਰਵਾ ਰਹੇ ਹਾਂ। ਕੱਲ ਵੀ ਮੀਟਿੰਗ ਹੋਈ ਹੈ, ਕੱਲ ਮੁੱਖ ਮੰਤਰੀ ਭਗਵੰਤ ਮਾਨ ਖੁਦ ਲੀਡ ਕਰਦੇ ਨੇਗੇ, 1:30 ਵਜੇ ਤੱਕ ਮੀਟਿੰਗ ਚੱਲਦੀ ਹੈ। ਉਹ ਕਹਿੰਦੇ ਮੈਂ ਪੂਰਾ ਪੱਖ ਰੱਖਿਆ, ਇਹ ਵੀ ਗੱਲ ਮੈਂ ਕੇਂਦਰੀ ਮੰਤਰੀਆਂ ਨੂੰ ਕਹੀ ਹੈ ਕਿ ਤੁਸੀਂ ਸਾਡੇ ਨੌਜਵਾਨਾਂ ਤੇ ਸਾਡੇ ਕਿਸਾਨ ਭਰਾਵਾਂ ਤੇ ਤੁਸੀਂ ਗੋਲਿਆਂ ਨਾਲ ਹਮਲੇ ਕਰ ਰਹੇ ਹੋ, ਜ਼ਖਮੀ ਹੋ ਰਹੇ ਆ। ਉਹ ਕਹਿੰਦੇ ਮੈਂ ਠੋਕ ਕੇ ਗੱਲ ਕੀਤੀ ਹੈ।
ਇੱਕ ਵੀ FIR ਕਿਉਂ ਨਹੀਂ ਹੋਈ ਫਿਰ? ਜੇਸੀਬੀਆਂ ਕਿਉਂ ਜ਼ਬਤ ਹੋ ਰਹੀਆਂ ਨੇ? ਇੱਕ ਵੀ ਕੋਈ FIR ਨਹੀਂ। FIR ਤਾਂ ਹੋਣੀ ਚਾਹੀਦੀ ਸੀ ਨਾ। DC Ambala ਤੇ ਹਜੇ ਤੱਕ FIR ਕਿਉਂ ਨਹੀਂ ਹੈ? ਕਿੰਨੇ ਕਿਸਾਨ ਉਹਦੇ ਜ਼ਖਮੀ ਬੈਠੇ ਨੇ, ਉਹਨਾਂ ਦੀ ਸਾਰ ਪੁੱਛਣ ਲਈ ਕੋਈ ਨੁਮਾਇੰਦਾ ਆਇਆ ਨਹੀਂ। ਪਰ ਆਹ ਮਾਹੌਲ ਪੋਲੀਟੀਕਲ ਗੱਲ ਕਰਨ ਦਾ ਨਹੀਂ ਹੈ।
ਲੋਕ ਦੇਖ ਰਹੇ ਨੇ ਇਸ ਗੱਲ ਨੂੰ, ਜੇ ਇਸ ਗੱਲ ਦੀ ਹੈ ਤਾਂ ਫਿਰ FIR ਹੋ ਜਾਣੀ ਚਾਹੀਦੀ ਸੀ।
ਪਰ ਰਾਜਨੀਤੀ ਤਾਂ ਇਹਦੇ ਉੱਤੇ ਹੋ ਰਹੀ ਹੈ ਨਾ, ਇਹ ਤਾਂ ਮੰਨਦੇ ਹੋ?
ਕਰਨ ਵਾਲੇ ਕਰ ਰਹੇ ਹੈ, ਬਿਲਕੁਲ ਸਹੀ ਗੱਲ ਹੈ, ਪਰ ਹਜੇ ਉਹ ਮਾਹੌਲ, ਮੈਂ ਤਾਂ ਇਹੀ ਅਪੀਲ ਕਰਦਾ ਕਿ ਪੰਜਾਬ ਇਸ ਮਸਲੇ ਤੇ ਹਜੇ ਵੀ ਮੈਂ ਕਹਿੰਦਾ ਇਕੱਠਾ ਹੈ, ਪੰਜਾਬ ਇਕੱਠਾ ਬਿਲਕੁਲ ਜਿੱਤਾਂਗੇ।
ਲੱਗਦਾ ਦਿੱਲੀ ਜਿੱਤਾਂਗੇ?
ਔਰ ਜੋ ਸਪੋਰਟ ਅਸੀਂ ਪਿੱਛੋਂ ਕਰ ਸਕਦੇ ਹਾਂ ਸਾਡੇ ਕਿਸਾਨ ਭਰਾਵਾਂ ਦੀ ਅਸੀਂ ਕਰ ਸਕਦੇ ਹਾਂ। ਉਹ ਇੱਕ ਨੌਜਵਾਨ ਸੰਸਥਾ ਹੋਣ ਦੇ ਨਾਤੇ ਮੈਡੀਕਲ ਸਪੋਰਟ ਦੀ ਗੱਲ ਆਈ ਹੈ, ਅਸੀਂ ਫ੍ਰੀ ਲੀਗਲ ਏਡ ਦੇ ਰਹੇ ਹਾਂ, ਸਾਡੇ ਵਕੀਲ ਉਰੇ ਬੈਠਣਗੇ, ਬੈਠੇ ਨੇ, ਔਰ ਸਾਡੇ ਐਂਬੂਲੈਂਸਸ, ਕਿਉਂਕਿ ਅੱਜ ਤੁਸੀਂ ਦੇਖਿਆ ਵੀ ਸਾਡੀ ਟੀਮ ਆ ਸ਼ੁਭ ਸੇਖੋਂ ਨੇ ਮੋਹਾਲੀ ਤੋਂ, ਇਹ ਸਾਰਾ ਦਿਨ ਉਸ ਪਰਿਵਾਰ ਨਾਲ ਸੀਗੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਲੈ ਕੇ ਆਏ ਹੈ, ਤੇ ਲੋੜ ਵੇਲੇ ਉਹਨਾਂ ਦਾ ਫੋਨ ਆਇਆ ਤੇ ਅਸੀਂ ਅੱਗੇ ਹੋ ਕੇ ਮਦਦ ਕੀਤੀ, ਔਰ ਜਿਸ ਤਰੀਕੇ ਦੀ ਵੀ ਮਦਦ ਅਸੀਂ ਕਰ ਸਕਾਂਗੇ ਔਰ ਕਰ ਰਹੇ ਹਾਂ, ਤਾਂ ਅੱਗੇ ਪ੍ਰਮਾਤਮਾ ਸਾਨੂੰ ਬਲ ਬਖਸ਼ੇ ਔਰ ਸ਼ਕਤੀ ਬਖਸ਼ੇ ਕਿ ਅਸੀਂ ਇਸ ਅੰਦੋਲਨ ਜਿਹੜੇ ਮੋਢੀ ਨੇ, ਅਸੀਂ ਮੋਢੀ ਨਹੀਂ, ਜਿਹੜੇ ਮੋਢੀ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰ ਸਕੀਏ।
ਰਾਹੁਲ ਗਾਂਧੀ ਦੇ ਵੀ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਰਾਹੁਲ ਗਾਂਧੀ ਆ ਸਕਦੇ ਨੇ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਸਮਰਥਨ ਦੇਣ ਵਾਸਤੇ ਜਾਂ ਉਹਨਾਂ ਦੇ ਨਾਲ ਕਹਿੰਦੇ ਮੁਲਾਕਾਤ ਕਰਨ ਦੇ ਵਾਸਤੇ ਚਰਚਾਵਾਂ ਚੱਲ ਰਹੀਆਂ ਨੇ। ਤੁਹਾਨੂੰ ਕੋਈ ਇਨਫੋਰਮੇਸ਼ਨ, ਕੋਈ ਗੱਲਬਾਤ ਹੋਈ ਹੈ?
ਨਹੀਂ, ਇਦਾਂ ਦੀ ਸਾਡੇ ਕਿਉਂਕਿ ਪੋਲੀਟੀਕਲ ਤੌਰ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ, ਪਰ ਹਾਂ ਰਾਹੁਲ ਗਾਂਧੀ ਜੀ ਦਾ ਜਿਹੜਾ ਸਟੈਂਡ ਉਹਨਾਂ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੱਕ ਚੀਜ਼ ਨਵੀਂ ਉੱਭਰ ਕੇ ਆਈ ਹੈ ਕਿ ਰਾਹੁਲ ਗਾਂਧੀ ਜੀ ਨੇ ਕਿਹਾ, ਖੜਗੇ ਸਾਹਿਬ ਨੇ ਵੀ, ਸਾਡੇ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ ਕਿ MSP ਦੀ ਲੀਗਲ ਗਾਰੰਟੀ ਅਸੀਂ ਦੇਵਾਂਗੇ ਇੰਡੀਆ ਦੀ ਜੇ ਸਰਕਾਰ ਬਣਦੀ ਹੈ। ਸੋ ਇੱਕ ਚੰਗੀ ਚੀਜ਼ ਉੱਭਰ ਕੇ ਆਈ ਹੈ, ਜੇ ਉਰੇ ਆਉਣਗੇ ਤਾਂ ਬਿਲਕੁਲ ਮੈਂ ਸਮਝਦਾ ਇੱਕ ਮੋਰਾਲ ਬੂਸਟ ਹੁੰਦਾ, ਪੰਜਾਬੀਆਂ ਦਾ ਮੋਰਾਲ ਬੂਸਟ ਹੁੰਦਾ ਕਿ ਇੱਕ ਪੋਲੀਟੀਕਲ ਪਾਰਟੀ ਆਈ ਹੈ। ਮੈਂ ਤਾਂ ਕਹਿੰਦਾ BJP ਵਾਲਿਆਂ ਨੂੰ ਵੀ ਆਉਣਾ ਚਾਹੀਦਾ, ਇੱਕ ਇੱਕ ਕਿਉਂ ਆਵੇ, ਹੋਰ ਵੀ ਆਉਣ।
ਤਾਂ ਬਹੁਤ ਬਹੁਤ ਸ਼ੁਕਰੀਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਇਹ ਤਸਵੀਰ ਮੋਹਿਤ ਮਹਿੰਦਰਾ, ਜੋ ਅੱਜ ਕਿਸਾਨ ਦੀ ਪਹਿਲੀ ਕਹਿ ਲਈਏ ਵੀ ਸ਼ਹਾਦਤ ਹੋਈ ਅੱਜ ਇੱਕ ਕਿਸਾਨ ਦੀ, ਉਸ ਦੀ ਮ੍ਰਿਤਕ ਦੇਹ ਲੈ ਕੇ ਇੱਥੇ ਐਂਬੂਲੈਂਸ ਦੇ ਰਾਹੀਂ ਪਹੁੰਚੇ ਸਨ ਤੇ ਉਸ ਪਰਿਵਾਰ ਦੀ ਪੂਰੀ ਮਦਦ ਹੈ ਜਿਹੜੀ ਮੋਹਿਤ ਮਹਿੰਦਰਾ ਵੱਲੋਂ ਕੀਤੀ ਗਈ ਹੈ।
ਤਾਂ ਸਾਡੇ ਨਾਲ ਮੋਹਿਤ ਮਹਿੰਦਰ
ਤਾਂ ਅੰਦੋਲਨ ਦੀਆਂ ਪਲ ਪਲ ਦੀਆਂ ਤਸਵੀਰਾਂ, ਹਰ ਇੱਕ ਅਪਡੇਟ ਤੁਹਾਡੇ ਤੱਕ ਐਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਬਾਕੀ ਅਪਡੇਟਸ ਦੇ ਲਈ ਜੁੜੇ ਰਹੋ SMTV ਦੇ ਨਾਲ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਡਾ, ਸ਼ੰਭੂ ਬਾਰਡਰ।